ਜਰਮਨੀ ਦਾ ਸੋਸ਼ਲ ਸਿਸਟਮ, ਜਿਹਦੇ ਵਿੱਚ Bürgergeld ਆ, Kindergeld ਆ, Kindergeldzuschlag ਆ, Wohngeld ਆ, ਕਹਿੰਦੇ ਸਾਰਾ ਢਾਂਚਾ ਹੀ ਖਰਾਬ ਹੋ ਚੁੱਕਾ ਹੈ, ਸਾਰਾ ਕੁਝ ਨਵੇਂ ਸਿਰੋਂ ਰਿਪੇਅਰ ਕਰਨ ਦੀ ਲੋੜ ਆ। ਇਹ ਗੱਲ ਕਹੀ ਆ ਜਰਮਨੀ ਦੇ ਇਕੋਨੋਮਿਸਟ ਜਿਹੜੇ ਆ, ਮਿਸਟਰ ਆਪਾਂ ਇਹ ਕਹਿੰਦੇ ਆ ਜਰਮਨੀ ਦੇ ਵਿੱਚ ਆਪਣਾ ਆਂਦਰਿਆਸ ਪਾਇਸ਼ਲ ਜਿਹੜੇ ਆ, ਉਹਨਾਂ ਨੇ ਇਸ ਚੀਜ਼ ਨੂੰ ਲੈ ਕੇ ਜਿਹੜਾ ਆ ਮੰਗ ਕੀਤੀ ਆ ਸਰਕਾਰ ਨੂੰ ਕਿ ਇਸ ਚੀਜ਼ ਬਾਰੇ ਗੰਭੀਰਤਾ ਦੇ ਨਾਲ ਸੋਚਿਆ ਜਾਵੇ। ਵੀਡੀਓ ਨੂੰ ਐਂਡ ਤੱਕ ਦੇਖਿਓ। ਮੈਂ ਖਬਰ ਸੁਣ ਰਿਹਾ ਸੀ ਤੇ ਮੈਂ ਸੋਚਿਆ ਆਪਾਂ ਭੈਣ ਭਰਾਵਾਂ ਦੇ ਨਾਲ ਜਿਹੜਾ ਆ ਵੀਡੀਓ ਬਣਾ ਕੇ ਸਾਂਝੀ ਕਰਦੇ ਹਾਂ। ਚਲੋ, ਸਾਨੂੰ ਪਤਾ ਹੋਣਾ ਚਾਹੀਦਾ ਕਿ ਕੀ ਚੱਲ ਰਿਹਾ ਆ ਦੀਨ ਦੁਨੀਆ ਦੇ ਵਿੱਚ। ਤੇ ਗੱਲ ਇਦਾਂ ਹੈ ਕਿ ਜਿਹੜਾ ਈਫੋ ਇੰਸਟੀਚਿਊਟ ਹੈ ਜਰਮਨੀ ਦੇ ਵਿੱਚ, ਜਿਹੜਾ Wirtschaftsforschung ਜਿਹਨੂੰ ਆਪਾਂ ਇਕਨੋਮਿਕ ਰਿਸਰਚ ਜਿਹੜੇ ਕਰਦੇ ਆ, ਉਹਨਾਂ ਨੇ ਵੀ ਇੱਕ ਰਿਪੋਰਟ ਦੇ ਵਿੱਚ ਜ਼ਿਕਰ ਕੀਤਾ ਆ ਕਿ ਉਹਨਾਂ ਨੇ ਵੀ ਇਹ ਗੱਲ ਜਿੱਦਾਂ ਕਿ ਐਨਾਲਾਈਜ਼ ਕਰਕੇ ਇੱਕ ਰਿਪੋਰਟ ਤਿਆਰ ਕੀਤੀ ਆ ਕਿ ਮੰਨ ਲਓ ਜਰਮਨੀ ਦੇ ਵਿੱਚ ਮਿਊਂਚਨ ਤੇ ਉਹਨਾਂ ਨੇ ਇੱਕ ਐਗਜ਼ਾਮਪਲ ਦਿੱਤੀ ਆ। ਮਿਊਂਚਨ ਦੇ ਵਿੱਚ ਕਹਿੰਦੇ ਕਿ ਇੱਕ ਚਾਰ ਜਣਿਆਂ ਦੀ ਫੈਮਿਲੀ ਆ, ਦੋ ਜੀ ਆਪ ਨੇ, ਦੋ ਬੱਚੇ ਨੇ ਮੰਨ ਲਓ, ਤੇ ਉਹਨਾਂ ਦੀ ਜਿਹੜੀ ਬਰੂਟੋ ਇਨਕਮ ਆ ਉਹ ਕਹਿੰਦੇ ਪੈਂਤੀ ਸੌ ਯੂਰੋ ਆ। ਐਗਜ਼ਾਮਪਲ ਦੇ ਤੌਰ ਤੇ ਉਹਨਾਂ ਦੱਸਿਆ ਪੈਂਤੀ ਸੌ ਆ ਹੁਣ, ਤੇ ਉਹਨਾਂ ਨੂੰ ਜਿਹੜੀ ਨੈਟੋ ਤਨਖਾਹ ਬਚ ਰਹੀ ਆ ਕੁਛ ਸਤਾਈ ਸੌ ਯੂਰੋ ਉਹਨਾਂ ਨੇ ਦੱਸਿਆ ਕਿ ਬਚ ਰਹੀ ਆ। ਤੇ ਪਲੱਸ ਉਹਨਾਂ ਨੂੰ ਮਿਲ ਰਿਹਾ ਪੰਜ ਸੌ ਦਸ ਯੂਰੋ Kindergeld, plus ਉਹਨਾਂ ਨੂੰ ਮਿਲ ਰਿਹਾ ਪੰਜ ਸੌ ਚੁਰਾਸੀ ਯੂਰੋ Kindergeldzuschlag, ਤੇ ਨਾਲ ਹੀ ਉਹਨਾਂ ਨੂੰ ਮਿਲ ਰਿਹਾ ਛੇ ਸੌ ਤੀਹ ਇੰਨੇ ਕੁਛ ਸਮਥਿੰਗ ਸੀਗੇ Wohngeld। ਉਹਨਾਂ ਨੇ ਟੋਟਲ ਬਣਾਇਆ ਤੇ ਉਹਦੇ ਵਿੱਚ ਜਿਹੜੀ ਨੈਟੋ ਉਸ ਪਰਿਵਾਰ ਨੂੰ ਹੁਣ ਇਨਕਮ ਉਹਨਾਂ ਦੇ ਹੱਥ ਵਿੱਚ ਆ ਰਹੀ ਆ ਚੁਤਾਲੀ ਸੌ ਯੂਰੋ ਸਮਥਿੰਗ ਸੀਗੀ। ਤੇ ਉੱਥੇ ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਜੇ ਇੱਕ ਬੰਦਾ ਜਰਮਨੀ ਦੇ ਵਿੱਚ ਪੜ੍ਹ ਲਿਖ ਕੇ ਚੰਗੀ ਜੌਬ ਕਰ ਰਿਹਾ ਤੇ ਉਹਦੀ ਵੀ ਤਨਖਾਹ ਬਰੂਟੋ ਪਚਵੰਜਾ ਸੌ ਛੇ ਹਜ਼ਾਰ ਯੂਰੋ ਆ, ਤੇ ਉਹਦੀ ਵੀ ਕੱਟ ਕਟਾ ਕੇ ਨੈਟ ਉਹਦੇ ਕੋਲ ਵੀ ਚੁਤਾਲੀ ਸੌ, ਤਰਤਾਲੀ ਸੌ, ਪੰਤਾਲੀ ਸੌ ਬਚ ਰਿਹਾ ਆ। ਕਹਿੰਦੇ ਫਿਰ ਇਹਦੇ ਨਾਲ ਕੀ ਹੋ ਰਿਹਾ ਹੈ ਕਿ ਜਰਮਨੀ ਦੇ ਵਿੱਚ ਲੋਕਾਂ ਦੇ ਵਿੱਚ ਜਿਹੜਾ ਉਤਸ਼ਾਹ ਹੁੰਦਾ ਆ ਕੁਝ ਬਣਨ ਦਾ, ਕੁਝ ਪੜ੍ਹ ਲਿਖ ਕੇ ਕਰਨ ਦਾ, ਉਹ ਕਹਿੰਦੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਨਹੀਂ ਹੋਣਾ, ਲੋਕ ਇੱਦਾਂ ਲੇਜ਼ੀ ਹੋ ਜਾਣਗੇ, ਫੌਲ ਹੋ ਜਾਣਗੇ। ਤੇ ਇਹ ਸਿਸਟਮ ਨੂੰ ਸੁਧਾਰਨ ਦੀ ਲੋੜ ਆ। ਜਿਹੜਾ ਕੰਮ ਕਰੇ ਉਹਦੇ ਕੋਲ ਪੈਸੇ ਜ਼ਿਆਦਾ ਹੋਣੇ ਚਾਹੀਦੇ ਨੇ ਜਿਹੜਾ ਕੰਮ ਨਹੀਂ ਕਰ ਰਿਹਾ ਉਹਦੇ ਨਾਲੋਂ। ਕਹਿੰਦੇ ਹੁਣ ਆਪਾਂ Bürgergeld ਦੀ ਗੱਲ ਕਰ ਲਈਏ ਤੇ ਉਹਦਾ ਤਾਂ ਕੰਮ ਹੀ ਖਰਾਬ ਆ, ਕਹਿੰਦੇ ਉਹ ਤਾਂ ਲੋਕਾਂ ਨੂੰ ਹੋਰ ਲੇਜ਼ੀ ਬਣਾ ਰਿਹਾ ਆ, ਹੋਰ ਫੋਲ ਕਰ ਰਿਹਾ ਆ। ਹੁਣ Bürgergeld ਜਿਹੜਾ ਮਿਸਯੂਜ਼ ਵੀ ਬਹੁਤ ਹੁੰਦੇ ਆ, ਤੁਹਾਨੂੰ ਪਤਾ ਹੀ ਹੈ ਸਾਰੇ ਭੈਣ ਭਰਾਵਾਂ ਨੂੰ। ਚਲੋ ਆਪਾਂ ਲੰਮੀ ਵੀਡੀਓ ਕੀ ਕਰਨੀ ਆ। ਤੇ ਇਹ ਚੀਜ਼ ਦੇ ਉੱਤੇ ਮੈਂ ਖਬਰ ਸੁਣ ਰਿਹਾ ਸੀ ਤੇ ਜ਼ਰੂਰੀ ਨਹੀਂ ਕਿ ਇੱਦਾਂ ਹੁਣ ਬੰਦ ਹੋ ਜੇ। ਉਹ ਕਹਿ ਰਹੇ ਆ ਕਿ ਜਿੱਦਾਂ ਇਹ ਚੀਜ਼ ਨੂੰ ਦੁਬਾਰਾ ਸਾਰਾ ਕੁਝ ਮਤਲਬ Totalsanierung ਕਹਿ ਰਹੇ ਕਿ ਸਾਰਾ ਕੁਝ ਦੁਬਾਰਾ ਜਿਹੜਾ ਰਿਪੇਅਰ ਦੀ ਲੋੜ ਆ, ਸਾਰਾ ਜਿਹੜਾ ਸੋਸ਼ਲ ਸਿਸਟਮ ਹੈ, ਢਾਂਚਾ, ਇਹਨੂੰ ਦੁਬਾਰਾ ਜਿਹੜਾ ਰਿਪੇਅਰ ਦੀ ਲੋੜ ਆ, ਨਵੇਂ ਸਿਰੋਂ ਇਹ ਜਿਹੜਾ Gestalten ਕੀਤਾ ਜਾਵੇ, ਜਿਹਨੂੰ ਲੋੜ ਆ ਉਹਨੂੰ ਦਿੱਤਾ ਜਾਵੇ। ਤੇ ਬਾਕੀ ਦੇਖਦੇ ਆ ਕੀ ਹੁੰਦਾ ਹੈ। ਕਹਿੰਦੇ ਨੇ ਕਿਤੇ ਨਾ ਕਿਤੇ ਅੱਗ ਬਲਦੀ ਆ ਤਾਂ ਹੀ ਧੂੰਆਂ ਨਿਕਲਦਾ ਹੈ। ਕੋਈ ਹੁਣ ਸਰਕਾਰ ਅੱਗੇ ਕਿਹੜਾ ਕਦਮ ਚੱਕੇਗੀ, ਕੀ ਕੋਈ ਅਪਡੇਟ ਆਉਂਦੀ ਹੈ ਇਸ ਚੀਜ਼ ਨੂੰ ਲੈ ਕੇ, ਮੈਂ ਵੀਡੀਓ ਬਣਾਵਾਂਗਾ। ਠੀਕ ਹੈ ਜੀ। ਜਿਹੜੇ ਭੈਣ ਭਰਾ ਕਹਿੰਦੇ ਆ ਕਿ ਨਿਊਜ਼ ਨਾਲ ਨਾਲ ਸ਼ੇਅਰ ਕਰ ਦਿਆ ਕਰੋ, ਤੇ ਮੈਂ ਸੋਚਿਆ ਚਲੋ ਖਬਰ ਸੁਣੀ ਆ ਤੇ ਮੈਂ ਸਾਂਝੀ ਕਰ ਦਿੰਦਾ ਆ। ਬਾਕੀ ਤੁਹਾਨੂੰ ਗੱਲ ਸਹੀ ਲੱਗਦੀ ਆ, ਚੰਗੀ ਲੱਗਦੀ ਆ ਤਾਂ ਹੀ ਗਾਂਹ ਸ਼ੇਅਰ ਕਰਿਆ ਕਰੋ, ਨਹੀਂ ਤੇ ਇੱਥੇ ਹੀ ਸਕਰੋਲ ਮਾਰ ਦਿਆ ਕਰੋ। ਤੇ ਬਾਕੀ ਆਪਾਂ ਵੀ ਟਿਕਟੌਕ ਸ਼ਾਪ ਜਿਹੜੀ ਸ਼ੁਰੂ ਕੀਤੀ ਆ ਤੇ ਇੱਕ ਪ੍ਰੋਡਕਟ ਆਇਆ ਸੀ ਅਜੇ ਤੱਕ, ਤੇ ਮੈਂ ਵੀ ਕੋਈ ਨਾ ਕੋਈ ਤੁਹਾਨੂੰ ਚੀਜ਼ ਜਿਹੜੀ ਦਿਖਾਇਆ ਕਰਾਂਗਾ ਟਿਕਟੌਕ ਸ਼ਾਪ ਤੇ। ਤੁਹਾਨੂੰ ਚੰਗਾ ਲੱਗਦਾ ਪ੍ਰੋਡਕਟ, ਆਪ ਤਸੱਲੀ ਕਰਕੇ, ਠੀਕ ਹੈ, ਆਪ ਜਾਓ, ਸੈਲਰ ਦੇਖੋ, Verkäufer ਜਿਹੜਾ ਆ ਸਮਾਨ, ਉਹਦੀ ਰੇਟਿੰਗ ਦੇਖੋ ਤੇ ਫੇਰ ਹੀ ਆਰਡਰ ਕਰੋ, ਠੀਕ ਹੈ। ਮੇਰੇ ਆਖੇ ਵੀ ਨਹੀਂ ਲੱਗਣਾ।
ਓਕੇ ਜੀ, ਤੇ ਬਾਕੀ ਆਪਾਂ ਮਿਲਦੇ ਹਾਂ ਰੱਬ ਮਿਲਾਵੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਜਿਉਂਦੇ ਵਸਦੇ ਰਹੋ।